ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰ ਰਹੇ ਹਾਂ P S P C L Apprenticeship ਦੀਆਂ ਜੋ ਪੋਸਟਾਂ ਆਈਆਂ ਸੀ, ਉਸ ਦੀ ਜਲਦੀ ਹੀ ਜੁਆਇਨਿੰਗ ਅਤੇ ਉਸ ਦੀ ਲਿਸਟ ਕਦੋਂ ਆਏਗੀ, ਤੁਹਾਨੂੰ ਸਾਰਾ ਇਸ ਵੀਡੀਓ 'ਚ ਦੱਸਾਂਗੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ Postive Harry Punjab YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਵੀਡੀਓ ਨੂੰ ਲਾਈਕ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਦੋਸਤੋ, ਅੱਜ P S P C L ਦੇ ਯੂਨੀਅਨ ਨੇ ਆਪਣਾ ਮੀਟਿੰਗ ਰੱਖ ਕੇ ਉਸ ਦਾ ਨੋਟੀਫਿਕੇਸ਼ਨ ਛੋਟਾ ਜਾਰੀ ਕਰ ਲਿਆ ਹੈ। ਉਸ ਦੀ ਜੁਆਇਨਿੰਗ ਕਦੋਂ ਹੋਏਗੀ ਤੇ ਉਸਦਾ ਰਿਜ਼ਲਟ ਕਦੋਂ ਆਏਗਾ, ਆਪਾਂ ਸਾਰੇ ਦੇਖਦੇ ਹਾਂ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਦੋਸਤੋ, ਇੱਥੇ ਲਿਖਿਆ ਹੋਇਆ ਹੈ, ਤੁਸੀਂ ਧਿਆਨ ਨਾਲ ਪੜ੍ਹ ਸਕਦੇ ਹੋ। ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ, ਉਮੀਦ ਹੈ ਕਿ ਆਪ ਸਭ ਠੀਕ ਹੋਵੋਗੇ। ਆਪ ਨੂੰ ਦੱਸਿਆ ਜਾਂਦਾ ਹੈ ਕਿ ਪੰਦਰਾਂ ਨੌ ਦੋ ਹਜ਼ਾਰ ਪੱਚੀ ਨੂੰ, ਜੋ ਕਿ ਦੋਸਤੋ ਕੱਲ੍ਹ ਹੋਈ ਸੀ ਫਾਈ ਆਪਣੀ ਯੂਨੀਅਨ ਦੀ ਮੀਟਿੰਗ ਮੈਨੇਜਮੈਂਟ ਨਾਲ ਹੋਈ ਸੀ, ਉਹਨਾਂ ਨੇ ਦੱਸਿਆ ਕਿ ਆਪਣੀ ਫਾਈਨਲ ਲਿਸਟ ਇਸ ਮਹੀਨੇ ਸਤੰਬਰ ਵਿੱਚ ਪਾ ਦਿੱਤੀ ਜਾਵੇਗੀ, ਯਾਨੀ ਕਿ ਇਸੇ ਮਹੀਨੇ ਦੇ ਲਾਸਟ ਵਿੱਚ ਪਾ ਦਿੱਤੀ ਜਾਵੇਗੀ ਅਤੇ ਜੁਆਇਨਿੰਗ ਦਸ ਤੋਂ ਬਾਰਾਂ ਅਕਤੂਬਰ ਤੱਕ ਕਰਵਾ ਦਿੱਤੀ ਜਾਵੇਗੀ। ਤਾਂ ਦੋਸਤੋ, ਲਿਖਿਆ ਹੋਇਆ ਕਿ ਯੂਨੀਅਨ ਵੱਲੋਂ ਮੰਗ ਰੱਖੀ ਗਈ ਸੀ ਅਪ੍ਰੈਂਟਿਸਸ਼ਿਪ ਦੀ ਯੂਨੀਅਨ ਜੁਆਇਨਿੰਗ ਦਸ ਕਿਲੋਮੀਟਰ ਦੇ ਦਾਇਰੇ ਵਿੱਚ ਕਰਵਾਈ ਜਾਵੇਗੀ। ਦੋਸਤੋ, ਤੁਹਾਡਾ ਜੋ ਅਪ੍ਰੈਂਟਿਸਸ਼ਿਪ ਜੋ ਟ੍ਰੇਨਿੰਗ ਲੱਗੇਗੀ, ਉਹ ਤੁਹਾਡੇ ਨੇੜੇ ਤੇੜੇ ਦਸ ਕਿਲੋਮੀਟਰ ਦੇ ਅੰਦਰ ਬਾਹਰ ਰਹੇਗੀ। ਇਹ ਨਹੀਂ ਹੋਏਗਾ ਕਿ ਤੁਹਾਡੀ ਜਿਵੇਂ ਤੁਹਾਡਾ ਫਿਰੋਜ਼ਪੁਰ ਜਾਂ ਫਾਜ਼ਿਲਕਾ ਹੈ, ਤੁਹਾਡੀ ਤਰਨ ਤਾਰਨ ਲੱਗ ਜਾਏਗੀ ਜਾਂ ਇੰਨੀ ਦੂਰ ਲੱਗ ਜਾਏਗੀ। ਜੋ ਕੋਈ ਅਪ੍ਰੈਂਟਿਸ ਇੰਨੀ ਦੂਰ ਨਹੀਂ ਲੱਗੇ, ਸਿਰਫ ਦਸ ਕਿਲੋਮੀਟਰ ਦਾਇਰੇ 'ਚ ਲੱਗੇਗੀ। ਉਸ ਤੋਂ ਬਾਅਦ ਮੈਨੇਜਮੈਂਟ ਵੱਲੋਂ ਭਰੋਸਾ ਦਿੱਤਾ ਗਿਆ ਹੈ ਕਿ ਸਭ ਦੀ ਜੁਆਇਨਿੰਗ ਨੇੜੇ ਨੇੜੇ ਕਰਵਾਈ ਜਾਵੇਗੀ। ਇਹ ਹਰ ਰੋਜ਼ ਹੋਰ ਜ਼ਰੂਰੀ ਬੇਨਤੀ ਹੈ ਕਿ ਜੋ ਪ੍ਰਾਈਵੇਟ ਅਪ੍ਰੈਂਟਿਸਸ਼ਿਪ ਜਾਂ ਕਿਸੇ ਹੋਰ ਦਾਇਰੇ ਤੋਂ ਪੈਸੇ ਲੈ ਕੇ ਕਰ ਰਹੇ ਹਨ, ਉਹ ਅਪ੍ਰੈਂਟਿਸਸ਼ਿਪ ਨਹੀਂ ਚੱਲੇਗੀ। ਤਾਂ ਦੋਸਤੋ, ਬਹੁਤ ਬੱਚੇ ਕਈ ਹੋਰ ਰਾਜ ਤੋਂ, ਸਟੇਟ ਤੋਂ ਕਰ ਰਹੇ ਹਨ ਜਾਂ ਕਿਸੇ ਪ੍ਰਾਈਵੇਟ ਕਰ ਰਹੇ ਹਨ ਅਪ੍ਰੈਂਟਿਸਸ਼ਿਪ, ਉਹ ਨਹੀਂ ਚੱਲਣੀ, ਉਹਨਾਂ ਨੂੰ ਖਾਸ ਸਪੈਸ਼ਲ ਕਹਿ ਦਿੱਤਾ ਹੈ। ਇਸ ਗੱਲ 'ਤੇ ਪੂਰਾ ਟੀ ਟੀ ਆਈ ਮੈਨੇਜਮੈਂਟ ਨੇ ਸਾਫ਼ ਇਨਕਾਰ ਕਰ ਦਿੱਤਾ ਹੈ। ਸੋ ਕੋਈ ਵੀ ਆਪਣੇ ਪੈਸੇ ਖਰਾਬ ਨਾ ਕਰੋ। ਧੰਨਵਾਦ ਜੀ। ਵੱਲੋਂ ਲਾਈਨ ਅਪ੍ਰੈਂਟਿਸਸ਼ਿਪ ਯੂਨੀਅਨ ਪੰਜਾਬ। ਦੋਸਤੋ, ਸਾਰਿਆਂ ਨੂੰ ਬਿਲਕੁਲ ਸਮਝ ਆ ਗਿਆ ਹੋਵੇਗਾ ਕਿ ਜੋ ਆਪਣੇ P S P C Apprenticeship ਦੀ ਜੋ ਫਾਈਨਲ ਲਿਸਟ ਰਹੇਗੀ, ਉਹ ਆਪਣੇ ਇਸੇ ਹੀ ਸਤੰਬਰ ਦੇ ਲਾਸਟ ਹਫਤੇ ਤੱਕ ਪਾ ਦੇਣਗੇ ਅਤੇ ਦਸ ਤੋਂ ਬਾਰਾਂ ਅਕਤੂਬਰ ਤੱਕ ਤੁਹਾਡਾ ਜੋ P S P C Apprenticeship ਦੀ ਜੁਆਇਨਿੰਗ ਹੋਏਗੀ, ਉਸ ਦੀ ਟ੍ਰੇਨਿੰਗ ਹੋਏਗੀ, ਤੁਹਾਨੂੰ ਜਲਦੀ ਹੀ ਜੁਆਇਨਿੰਗ ਕਰਵਾ ਦਿੱਤਾ ਜਾਏਗਾ। I hope ਤੁਹਾਨੂੰ ਸਾਰਿਆਂ ਨੇ ਬਿਲਕੁਲ ਸਮਝ ਆ ਗਿਆ ਹੋਵੇਗਾ। ਦੋਸਤੋ, ਦਸ ਕਿਲੋਮੀਟਰ ਦੇ ਦਾਇਰੇ ਵਿੱਚ ਹੀ ਤੁਹਾਡੀ ਅਪ੍ਰੈਂਟਿਸਸ਼ਿਪ ਲੱਗੇਗੀ। ਤਾਂ ਦੋਸਤੋ, ਉਹਨਾਂ ਨੇ ਇੱਕ ਹੋਰ ਦੱਸਿਆ ਹੈ ਕਿ ਜੋ ਵੀ ਆਪਣੇ ਪੈਸਿਆਂ ਨਾਲ ਜਾਂ ਕਿਸੇ ਹੋਰ ਸਟੇਟ ਰਾਹੀਂ ਅਪ੍ਰੈਂਟਿਸਸ਼ਿਪ ਲਗਵਾ ਰਹੇ ਹਨ ਬੱਚੇ, ਉਹ ਕੋਈ ਵੀ ਆਪਣਾ ਪੈਸੇ ਖਰਾਬ ਨਾ ਕਰੋ। ਦੋਸਤੋ, ਤੁਸੀਂ ਆਪਣੇ ਇਸੇ ਹੀ ਅਪ੍ਰੈਂਟਿਸਸ਼ਿਪ ਪੰਜਾਬ ਦੇ ਨਾਲ ਹੀ ਲੱਗੇ ਰਹੋ, ਤੁਸੀਂ ਆਪਣੀ ਮਿਹਨਤ ਜਾਰੀ ਰੱਖੋ ਅਤੇ ਅਗਲੇ ਹੀ ਅਪ੍ਰੈਂਟਿਸਸ਼ਿਪ ਦੀ ਤਿਆਰੀ ਰਹੋ। I hope ਤੁਹਾਨੂੰ ਸਾਰਿਆਂ ਨੂੰ ਬਿਲਕੁਲ ਵੀਡੀਓ ਪਸੰਦ ਆਈ ਹੋਵੇਗੀ। Postive Harry ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਨਾਲ ਵੀਡੀਓ ਲਾਈਕ ਅਤੇ ਬੈਲ ਆਈਕਨ ਔਨ ਕਰਨਾ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਆਉਂਦਾ ਰਹੇ। ਧੰਨਵਾਦ ਜੀ।